ਹਾਂਜੀ, ਫੇਸਬੁੱਕ ਫੈਮਿਲੀ, ਕੱਲ ਮੈਂ ਪਾਈ ਇੱਕ ਵੀਡੀਓ ਤੇ ਉਹਦੇ 'ਚ ਮੈਂ ਕਿਹਾ ਵੀ ਮੈਨੂੰ ਸਪੋਰਟ ਕਰਿਆ ਕਰੋ, ਤੁਹਾਡੀ ਸਪੋਰਟ ਨਾਲ ਤੇ ਬਾਬੇ ਨਾਨਕ ਦੀ ਕਿਰਪਾ ਨਾਲ ਆਪਾਂ, ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਫੋਨ ਲੈਣਾ ਨਵਾਂ, ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜੇ ਤੁਸੀਂ ਸਪੋਰਟ ਕਰੋਗੇ, ਵੀਡੀਓ ਲਾਈਕ ਸ਼ੇਅਰ ਕਰੋਗੇ ਤਾਂ ਮੇਰੀ ਪੇਮੈਂਟ ਵਧੂਗੀ। ਅਜੇ ਮੈਨੂੰ ਪੇਮੈਂਟ ਥੋੜ੍ਹੀ ਆਈ ਆ, ਤੇ ਜਦੋਂ ਵੱਧ ਪੇਮੈਂਟ ਆਈ ਤਾਂ ਆਪਾਂ ਦੋ ਕੁ ਪੇਮੈਂਟਾਂ ਹੋਰ ਆ ਗਈਆਂ ਤਾਂ ਆਪਾਂ ਨਵਾਂ ਫੋਨ ਲੈਣਾ ਵੀ ਚੱਲ ਨਾ ਨਗਦ ਪੈਸੇ ਦੇ ਕੇ ਲਵਾਂਗੇ ਤੇ ਆਪਾਂ ਵੀ ਥੋੜ੍ਹੇ ਪੈਸੇ, ਘੱਟ ਪੈਸੇ ਦੇ ਦਾਂਗੇ, ਵੀ ਕਿਸ਼ਤਾਂ 'ਤੇ ਲੈ ਲਾਂਗੇ। ਤੇ ਉਹਦੇ 'ਚ ਕਈਆਂ ਕੁ ਮੇਰੇ ਵੀਰਾਂ ਦੇ ਕਮੈਂਟ ਆਏ, ਕਹਿੰਦੇ ਲੈ ਸਾਡਾ ਕਿਹੜਾ ਗੱਡਾ ਖੜਾ ਤੇਰੀਆਂ ਵੀਡੀਓ ਦੇਖਣ ਵੱਲੋਂ, ਤੇ ਲਓ ਜੀ ਬੀਬਾ ਜੀ ਨੂੰ ਲੈ ਕੇ ਦਓ ਹੁਣ ਨਵਾਂ ਫੋਨ। ਕਿੱਡੀ ਲੋਕਾਂ ਦੀ ਸ਼ਰਮ ਲਾਹੀ ਆ, ਲੋਕ ਮੰਗਣ ਤੇ ਹੋ ਗਏ। ਉਹ ਬੈਠਾ ਦੇਣ ਵਾਲਾ, ਉਹ ਤੋਂ ਮੰਗਦੇ ਆ, ਆਪਾਂ ਕਿਸੇ ਤੋਂ ਮੰਗਦੇ ਨਹੀਂ ਹੈਗੇ, ਠੀਕ ਆ। ਤੇ ਉਹਦੇ 'ਚ ਨਾਲੇ ਮੈਂ ਪੈਸੇ ਮੰਗਣ ਦੀ ਗੱਲ ਨਹੀਂ ਕੀਤੀ ਤੇ ਨਾ ਮੈਂ ਕਿਹਾ ਸੀ ਵੀ ਕਿਸੇ ਨੂੰ ਮੈਨੂੰ ਪੈਸੇ ਦਿਓ, ਤੇ ਨਾ ਮੈਂ ਉਹਦੇ 'ਚ ਇਹ ਗੱਲ ਕੀਤੀ ਸੀਗੀ ਵੀ ਮਤਲਬ ਕਿ ਨਾ ਮੈਂ ਕੋਈ ਉਹਦੇ 'ਚ ਖਾਤਾ ਨੰਬਰ ਲਾਇਆ ਤੇ ਨਾ ਉਹਦੇ 'ਚ ਮੈਂ ਆਪਦਾ ਕੋਈ ਸਕੈਨਰ ਲਾਇਆ ਸੀ, ਠੀਕ ਆ। ਉਹਦੇ 'ਚ ਬੋਲਿਆ ਕਰੋ ਜਿਹਦੇ 'ਤੇ ਸਕੈਨਰ ਲੱਗਾ ਹੋਵੇ ਵੀਡੀਓ 'ਤੇ, ਉਦੋਂ ਕਿਹਾ ਕਰੋ ਵੀ ਇਹ ਬੰਦਾ ਪੈਸੇ ਮੰਗਦਾ, ਠੀਕ ਆ। ਅੱਜ ਤੱਕ ਨਾ ਤਾਂ ਕਿਸੇ ਤੋਂ ਮੰਗੇ ਆ ਤੇ ਨਾ ਕਿਸੇ ਤੋਂ ਮੰਗਣੇ ਆ। ਹਾਂ, ਇੰਨੀ ਗੱਲ ਮੈਂ ਜ਼ਰੂਰ ਕਹਿ ਦਿੰਦੀ ਹੁੰਦੀ ਵੀ ਮੇਰੀ ਹੈਲਪ ਕਰੋ। ਇਹ ਹੈਲਪ ਹੀ ਹੁੰਦੀ ਜਦੋਂ ਤੁਸੀਂ ਵੀਡੀਓ ਲਾਈਕ ਸ਼ੇਅਰ ਕਰਦੇ ਆ, ਚੱਲ ਉਹਦੇ ਨਾਲ ਮੈਨੂੰ ਫਾਇਦਾ ਹੋ ਜਾਂਦਾ, ਠੀਕ ਆ। ਤੇ ਬਾਕੀ ਜੇ ਕਹਿੰਦੇ ਹੁੰਦੇ ਨਿੰਮ ਕੌੜੀ ਆ, ਤਾਂ ਉਹਦੇ 'ਚ ਨਿੰਮ ਦਾ ਕਸੂਰ ਨਹੀਂ, ਕਸੂਰ ਨਿੰਮ ਨੂੰ ਚੱਬਣ ਵਾਲੇ ਦਾ ਕਿ ਉਹਦੀ ਜ਼ਬਾਨ ਨੂੰ ਮਿੱਠਾ ਪਸੰਦ ਆ, ਠੀਕ ਆ। ਜੇ ਮੈਂ ਗੱਲ ਕਹਿ ਰਹੀ ਹਾਂ, ਇਹਦੇ 'ਚ ਕਸੂਰ ਮੇਰਾ ਨਹੀਂ, ਤੁਹਾਡੀ ਸੋਚ ਦਾ ਕਸੂਰ ਆ, ਤੁਹਾਡਾ ਕਸੂਰ ਆ ਵੀ ਤੁਸੀਂ ਕੀ ਸੋਚਦੇ ਆ, ਠੀਕ ਆ। ਮੈਂ ਆਪਦੀ ਸੋਚ 'ਤੇ ਖਰੀ ਆ ਤੇ ਆਪਾਂ ਖਰੇ ਰਵਾਂਗੇ, ਆਪਾਂ ਕਿਸੇ ਤੋਂ ਨਹੀਂ ਮੰਗਦੇ, ਦੇਣ ਵਾਲਾ ਉਹ ਬੈਠਾ। ਤੇ ਬਾਬਾ ਦੀਪ ਸਿੰਘ ਜੀ ਤੋਂ ਮੰਗਦੇ ਆ, ਗੁਰੂ ਗੋਬਿੰਦ ਸਿੰਘ ਜੀ ਤੋਂ ਮੰਗਦੇ ਆ, ਜਿਨ੍ਹਾਂ ਦੇ ਘਰੇ ਕਿਸੇ ਚੀਜ਼ ਦੀ ਘਾਟ ਨਹੀਂ। ਜੇ ਤੁਹਾਡੇ ਵਰਗੇ ਲੋਕਾਂ ਨੇ ਕਿਸੇ ਨੂੰ ਰੋਟੀ ਦੇਣੀ ਹੋਵੇ ਤੇ ਇੱਕ ਡੰਗ ਰੋਟੀ ਦੇ ਕੇ ਦੂਜੇ ਡੰਗ ਹੱਥ ਤੋਂ ਚੱਕ ਲੈਣ। ਇਨਸਾਨ ਇਹੋ ਜਿਹੇ ਹੁੰਦੇ ਆ, ਇੰਨੀ ਕੁ ਔਕਾਤ ਹੁੰਦੀ ਆ ਇਨਸਾਨ ਦੀ, ਠੀਕ ਆ। ਹੈ ਨਹੀਂ ਕਿਸੇ ਦਾ ਜਿਗਰਾ ਕਿਸੇ ਨੂੰ ਦੇਣ ਜੋਗਾ ਵੀ ਕੋਈ ਕਿਸੇ ਨੂੰ ਹੈਲਪ ਕਰ ਦੂਗਾ। ਜੇ ਕਿਸੇ ਨੇ ਹੈਲਪ ਕਰਨੀ ਹੁੰਦੀ ਤਾਂ ਅੱਜ ਤੱਕ ਮੈਂ ਆਪਦੇ ਹਾਲਾਤਾਂ 'ਚੋਂ ਬਾਹਰ ਨਿਕਲਿਆ ਹੀ ਹੁੰਦੀ, ਤੇ ਪਰ ਮੇਰੇ 'ਚ ਐਡਾ ਜਿਗਰਾ ਉਹ ਵਾਹਿਗੁਰੂ ਨੇ ਭਰਿਆ ਹੋਇਆ, ਹਜੇ ਵੀ ਡੋਲਦੀ ਨਹੀਂ ਤੇ ਨਾ ਮੈਂ ਡੋਲਾਂ, ਕਿਉਂਕਿ ਮੈਂ ਆਸਰਾ ਉਸ ਪਰਮਾਤਮਾ ਦਾ ਤੱਕਦੀ ਹਾਂ, ਕਿਸੇ ਬੰਦੇ ਦਾ ਨਹੀਂ। ਤੇ ਕਮੈਂਟ ਕਰਨ ਲੱਗੇ ਸੋਚ ਸਮਝ ਕੇ ਕਰਿਆ ਕਰੋ, ਗਲਤ ਨਾ ਸੋਚਿਆ ਕਰੋ, ਠੀਕ ਆ।